ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਔਰਤ ਨੂੰ ਮਾੜਾ ਬੋਲਣ ਦੇ, ਔਰਤ ਨੂੰ ਪੁੱਠਾ ਬੋਲਣ ਦੇ ਤੇ ਔਰਤ ਨੂੰ ਬੇਇੱਜ਼ਤ ਕਰਨ ਦੇ ਦੋਸ਼ ਲੱਗੇ ਨੇ। ਮਾਮਲਾ ਬਹੁਤ ਭਖ ਗਿਆ ਤੇ ਸੈਂਕੜੇ ਹਜ਼ਾਰਾਂ ਔਰਤਾਂ ਨੇ ਇਕੱਠੀਆਂ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਦੇ ਸਾਹਮਣੇ ਜਾ ਕੇ ਵੱਡਾ ਪ੍ਰਦਰਸ਼ਨ ਕੀਤਾ। ਔਰਤਾਂ ਨੇ ਗੰਭੀਰ ਦੋਸ਼ ਲਾਏ ਨੇ। ਇਸ ਮਾਮਲੇ ਨੂੰ ਕਈ ਪੱਖਾਂ ਤੋਂ ਵੇਖਣ ਤੇ ਸਮਝਣ ਦੀ ਲੋੜ ਹੈ ਤੇ ਆਪਾਂ ਉਹ ਸਾਰੇ ਪੱਖਾਂ ਤੇ ਅੱਜ ਗੱਲ ਕਰਾਂਗੇ ਜਿਹੜੇ ਮੁੱਖ ਮੰਤਰੀ ਤੇ ਲੱਗੇ ਇਹਨਾਂ ਦੋਸ਼ਾਂ ਦੇ ਨਾਲ ਜੁੜੇ ਨੇ। ਅਖੀਰ ਤੱਕ ਪੂਰਾ ਸੁਣਿਓ, ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਜੇ ਅਜੇ ਤੱਕ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰ ਲਵੋ। ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਇਹ ਦੋਸ਼ ਲੱਗੇ ਨੇ ਕਿ ਉਹਨਾਂ ਨੇ ਪਿਛਲੇ ਦਿਨੀ ਜਿਹੜੀ ਅਕਾਲੀ ਦਲ ਦੀ ਐਮਪੀ ਹੈ ਬੀਬੀ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਪੁੱਠਾ ਬੋਲਿਆ, ਭੈੜਾ ਬੋਲਿਆ, ਬੇਇੱਜ਼ਤੀ ਕੀਤੀ ਹੈ। ਔਰ ਇਹ ਦੋਸ਼ ਅਕਾਲੀ ਦਲ ਦੇ ਜਿਹੜੇ ਮਹਿਲਾ ਵਿੰਗ ਹੈ ਉਹਨੇ ਸੈਂਕੜੇ ਹਜ਼ਾਰਾਂ ਔਰਤਾਂ ਇਕੱਠੀਆਂ ਕਰਕੇ ਤੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਜਾ ਕੇ ਪ੍ਰਦਰਸ਼ਨ ਕੀਤਾ ਹੈ। ਔਰ ਉਹਨਾਂ ਦੀ ਅਗਵਾਈ ਕਰ ਰਹੀ ਸੀ ਅਕਾਲੀ ਦਲ ਦੀ ਮਹਿਲਾ ਵਿੰਗ ਦੀ ਆਗੂ ਬੀਬੀ ਹਰਗੋਬਿੰਦ ਕੌਰ। ਔਰ ਉਹਨਾਂ ਸੈਂਕੜੇ ਹਜ਼ਾਰਾਂ ਔਰਤਾਂ ਨੇ ਇਹ ਦੋਸ਼ ਲਾਏ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਔਰਤਾਂ ਦੀ ਇੱਜ਼ਤ ਨਹੀਂ ਕਰਦੇ, ਉਹਨਾਂ ਨੇ ਬਹੁਤ ਬੇਇੱਜ਼ਤੀ ਕੀਤੀ ਹੈ ਬੀਬੀ ਹਰਸਿਮਰਤ ਦੀ। ਤੇ ਉਹਨਾਂ ਨੇ ਦੋਸ਼ ਲਾਏ ਕਿ ਇਹ ਇਕੱਲੀ ਬੀਬੀ ਹਰਸਿਮਰਤ ਦੀ ਬੇਇੱਜ਼ਤੀ ਨਹੀਂ, ਇਹ ਸਾਰੀਆਂ ਔਰਤਾਂ ਦੀ ਹੀ ਇੱਕ ਤਰ੍ਹਾਂ ਨਾਲ ਮਾੜੀ ਗੱਲ ਹੈ ਔਰਤ ਔਰਤਾਂ ਦੇ ਲਈ। ਹੁਣ ਇਹਦੇ ਉੱਪਰ ਸੋਚਣ ਦੀ ਲੋੜ ਹੈ, ਇਹਦੇ ਤੇ ਕਈ ਸਵਾਲ ਨੇ। ਵੇਖੋ, ਅਖੀਰ ਤੱਕ ਸਮਝੋ ਤੇ ਸੁਣਿਓ। ਪਹਿਲੀ ਗੱਲ ਤਾਂ ਇਹ, ਸੱਚਮੁੱਚ ਜੇ ਕੋਈ ਵੀ ਔਰਤਾਂ ਨੂੰ ਨਜਾਇਜ਼ ਬੋਲਦਾ ਹੈ, ਬੇਪੱਤੀ ਕਰਦਾ, ਤਾਂ ਉਹ ਮਾੜੀ ਗੱਲ ਹੈ। ਹੁਣ ਮੁੱਖ ਮੰਤਰੀ ਤੇ ਕਿਹੜੀ ਗੱਲ ਦੇ ਦੋਸ਼ ਲੱਗੇ ਨੇ? ਪਿਛਲੇ ਦਿਨੀ ਭਗਵੰਤ ਮਾਨ ਨੇ ਇੱਕ ਪ੍ਰੈਸ ਕਾਨਫਰੰਸ 'ਚ ਬੈਠਿਆਂ ਆਖਿਆ ਸੀ ਕਿ ਬੀਬੀ ਹਰਸਿਮਰਤ ਕੌਰ ਨੂੰ ਪੁੱਛਾਂ ਦੇਣ ਲੱਗ ਜਾਣਾ ਚਾਹੀਦਾ ਹੈ, ਉਹਨੂੰ ਤਾਂ ਬਾਬਾ ਬਣ ਜਾਣਾ ਚਾਹੀਦਾ ਹੈ, ਕਿਉਂਕਿ ਉਹਦੀ ਜ਼ੁਬਾਨ ਪੂਰੀ ਹੋ ਜਾਂਦੀ ਹੈ। ਮੁੱਖ ਮੰਤਰੀ ਨੇ ਵਿਅੰਗਮਈ ਤਰੀਕੇ ਨਾਲ ਇਹ ਗੱਲ ਕੀਤੀ। ਉਹ ਕਹਿੰਦਾ ਵੇਖੋ, ਪਹਿਲਾਂ ਬੀਬੀ ਹਰਸਿਮਰਤ ਬਾਦਲ ਨੇ ਆਖਿਆ ਸੀ ਕਿ ਜਿਨ੍ਹਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਜਾਂ ਕਰਵਾਈ, ਉਹਨਾਂ ਦਾ ਪੰਜਾਬ 'ਚ ਕੱਖ ਨਾ ਰਵੇ। ਤੇ ਮੁੱਖ ਮੰਤਰੀ ਕਹਿੰਦਾ ਤੁਸੀਂ ਵੇਖੋ ਇਹਦੀ ਪੂਰੀ ਹੋ ਗਈ, ਇਹਨਾਂ ਦਾ ਅਕਾਲੀ ਦਲ ਦਾ ਪੰਜਾਬ 'ਚ ਕੱਖ ਨਹੀਂ ਰਹਿ ਗਿਆ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਵੀ ਵੇਖੋ, ਫੇਰ ਹਰਸਿਮਰਤ ਕੌਰ ਨੇ, ਹਰਸਿਮਰਤ ਕੌਰ ਬਾਦਲ ਨੇ ਇਹ ਅਰਦਾਸ ਕੀਤੀ ਕਿ ਜੇਕਰ ਮੇਰਾ ਭਰਾ ਚਿੱਟਾ ਵੇਚਦਾ ਹੋਵੇ ਜਾਂ ਇਹੋ ਜਿਹਾ ਕੋਈ ਕੰਮ ਕਰਦਾ ਹੋਵੇ ਤਾਂ ਕੱਖ ਨਾ ਰਵੇ। ਤਾਂ ਕਹਿੰਦਾ ਉਹ ਵੀ ਦੇਖ ਲਓ ਜੇਲ੍ਹ 'ਚ ਬੈਠਾ, ਇਸ ਟਾਈਮ ਜੇਲ੍ਹ ਦੀਆਂ ਰੋਟੀਆਂ ਖਾ ਰਿਹਾ। ਤਾਂ ਮੁੱਖ ਮੰਤਰੀ ਨੇ ਵਿਅੰਗ ਕੀਤਾ, ਕਹਿੰਦਾ ਵੀ ਦੇਖੋ ਇਹਦੀ ਜ਼ੁਬਾਨ ਬਹੁਤ ਪੂਰੀ ਹੋ ਜਾਂਦੀ ਹੈ ਬੀਬੀ ਹਰਸਿਮਰਤ ਬਾਦਲ ਦੀ, ਤੇ ਇਹਨੂੰ ਤਾਂ ਪੁੱਛਾਂ ਦੇਣ ਲੱਗ ਜਾਣਾ ਚਾਹੀਦਾ।
ਪਹਿਲੀ ਤਾਂ ਗੱਲ ਇਹ ਭਾਈ ਕਿ ਕੋਈ ਵੀ ਵਿਅਕਤੀ ਜੇਕਰ ਔਰਤ ਨੂੰ ਔਰਤ ਸਮਝ ਕੇ ਜਾਂ ਔਰਤ ਵਜੋਂ ਲੈ ਕੇ ਉਹਦੀ ਬੇਪੱਤੀ ਜਾਂ ਬੇਇੱਜ਼ਤੀ ਕਰਦਾ ਤੇ ਇਹ ਗੱਲ ਬਹੁਤ ਮਾੜੀ ਹੈ। ਪਰ ਇਹਦੇ ਕਈ ਪੱਖ ਨੇ। ਮੈਂ ਅਕਾਲੀ ਦਲ ਵਾਲਿਆਂ ਨੂੰ ਵੀ ਕੁਝ ਸਵਾਲ ਪੁੱਛਣੇ ਚਾਹੂੰਗਾ, ਭਗਵੰਤ ਮਾਨ ਸਾਹਿਬ ਨੂੰ ਵੀ ਆਪਾਂ ਸਵਾਲ ਕਰਾਂਗੇ। ਦੇਖੋ, ਜੇ ਤਾਂ ਭਗਵੰਤ ਮਾਨ ਸਾਹਿਬ ਦੇ ਪਰਿਵਾਰ ਦੀਆਂ ਔਰਤਾਂ ਨੂੰ ਕੋਈ ਇੰਜ ਬੋਲੇ, ਉਹਨਾਂ ਦੀ ਪਤਨੀ ਵੀ ਹੁਣ ਪੂਰੀ ਰਾਜਨੀਤੀ ਦੇ ਵਿੱਚ ਹੈ ਇਸ ਟਾਈਮ ਭਗਵੰਤ ਮਾਨ ਸਾਹਿਬ ਹੋਰਾਂ ਦੀ, ਉਹ ਵੀ ਰਾਜਨੀਤਿਕ ਸਮਾਗਮ ਕਰਦੀ ਹੈ, ਵੋਟਾਂ ਦੇ ਵਿੱਚ ਕੰਪੇਨ ਕਰਦੀ ਹੈ। ਜੇ ਕੋਈ ਉਹਨਾਂ ਦੀ ਪਤਨੀ ਨੂੰ ਇੰਜ ਬੋਲੇ ਤਾਂ ਉਹਨਾਂ ਨੂੰ ਬਹੁਤ ਦੁੱਖ ਹੋਊਗਾ, ਹੋ ਸਕਦਾ ਉਹ ਕਹਿਣ ਇਹਨੂੰ ਫੜ ਕੇ ਅੰਦਰ ਤੁੰਨੋ, ਕਿਉਂਕਿ ਉਹ ਪਾਵਰ 'ਚ ਨੇ। ਪਰ ਮੇਰਾ ਸਵਾਲ ਦੂਜੇ ਪਾਸੇ ਅਕਾਲੀ ਦਲ ਤੇ ਵੀ ਹੈ। ਜਦੋਂ ਅਕਾਲੀ ਦਲ ਦਾ ਰਾਜ ਸੀ ਉਦੋਂ ਬੀਬੀਆਂ ਨਾਲ ਕੀ ਹੁੰਦਾ ਰਿਹਾ? ਆਂਗਣਵਾੜੀ ਵਾਲੀਆਂ ਬੀਬੀਆਂ ਨੂੰ ਸਭ ਤੋਂ ਵੱਧ ਅਕਾਲੀ ਦਲ ਦੇ ਵਿੱਚ ਡਾਂਗਾਂ ਪਈਆਂ ਨੇ, ਉਹਨਾਂ ਦੇ ਉੱਪਰ ਬੜੇ ਲਾਠੀ ਚਾਰਜ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਹੋਏ, ਚੁੰਨੀਆਂ ਲੱਥੀਆਂ, ਰੁਲੀਆਂ ਸੜਕਾਂ ਤੇ। ਉਦੋਂ ਬੀਬਾ ਹਰਸਿਮਰਤ ਬਾਦਲ ਨੂੰ ਜਾਂ ਅਕਾਲੀ ਦਲ ਦੇ ਮਹਿਲਾ ਵਿੰਗ ਨੂੰ ਕਿਉਂ ਨਹੀਂ ਸੀ ਲੱਗਦਾ ਕਿ ਇਹ ਔਰਤਾਂ ਦੀ ਬੇਪੱਤੀ ਹੈ? ਅਕਾਲੀ ਦਲ ਦੀ ਸਰਕਾਰ ਵੇਲੇ ਅਕਾਲੀ ਦਲ ਦੇ ਹੀ ਇੱਕ ਸਰਪੰਚ ਨੇ ਇੱਕ ਜਿਹੜੀ ਟੀਚਰ ਸੀ ਕੁੜੀ, ਜਿਹੜੀ ਨੌਕਰੀ ਨੌਕਰੀ ਧਰਨੇ ਲਾਏ ਸੀ ਜਿਨ੍ਹਾਂ ਨੇ, ਉਹਨੂੰ ਥੱਪੜ ਕੱਢ ਮਾਰਿਆ ਸੀ। ਉਦੋਂ ਅਕਾਲੀ ਦਲ ਦਾ ਮਹਿਲਾ ਵਿੰਗ ਤੇ ਬੀਬਾ ਹਰਸਿਮਰਤ ਕੌਰ ਬਾਦਲ ਕਿੱਥੇ ਸੀ? ਉਦੋਂ ਉਹਨਾਂ ਨੂੰ ਕਿਉਂ ਨਾ ਲੱਗਾ ਕਿ ਇਹ ਤਾਂ ਔਰਤਾਂ ਦੀ ਬੇਪੱਤੀ ਹੈ, ਇਹ ਗਲਤ ਹੈ? ਕਦੇ ਵੀ ਅਕਾਲੀ ਦਲ ਦੇ ਵਿੱਚ ਔਰਤਾਂ ਨਾਲ ਜੋ ਹੋਇਆ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਉਹਦੇ ਖਿਲਾਫ ਕਦੇ ਵੀ ਬੀਬਾ ਹਰਸਿਮਰਤ ਬਾਦਲ ਤੇ ਅਕਾਲੀ ਦਲ ਦਾ ਮਹਿਲਾ ਵਿੰਗ ਨਹੀਂ ਬੋਲਿਆ। ਬੀਬਾ ਹਰਸਿਮਰਤ ਬਾਦਲ ਉਹ ਨੰਨੀ ਛਾਂ ਆਪਣੇ ਆਪ ਨੂੰ ਕਹਾਉਂਦੇ ਰਹੇ ਵੀ ਮੈਂ ਤਾਂ ਨੰਨੀਆਂ ਧੀਆਂ ਦੀ ਛਾਂ ਹਾਂ। ਪਰ ਇਹਨਾਂ ਦੇ ਰਾਜ ਦੇ ਵਿੱਚ ਜਦੋਂ ਬੇਰੁਜ਼ਗਾਰ ਧਰਨੇ ਲਾਉਂਦੇ ਸੀ ਤਾਂ ਉਹਨਾਂ ਬੇਰੁਜ਼ਗਾਰਾਂ ਦੇ ਧਰਨਿਆਂ ਦੇ ਵਿੱਚ ਅੱਧੀਆਂ ਕੁੜੀਆਂ ਔਰਤਾਂ ਹੁੰਦੀਆਂ ਸੀ। ਲਾਠੀ ਚਾਰਜ ਹੋਏ, ਇੱਥੋਂ ਤੱਕ ਕਿ ਕਈ ਬੱਚੀਆਂ ਰੂਥ ਵਰਗੀਆਂ, ਉਹਨਾਂ ਦੀ ਮੌਤ, ਛੋਟੀ ਬੱਚੀ ਸੀ ਉਹ, ਸਰਕਾਰ ਦੇ ਖਿਲਾਫ ਇੱਕ ਪ੍ਰਦਰਸ਼ਨ ਦੇ ਵਿੱਚ ਉਹ ਛੋਟੀ ਬੱਚੀ ਜਿਹੜੀ ਆਪਣੀ ਮਾਂ ਦੀ ਗੋਦ 'ਚ ਸੀ ਤਾਂ ਇੱਕ ਧਰਨੇ ਦੇ ਵਿੱਚ ਉਹਦੀ ਮੌਤ ਹੋਈ ਸੀ। ਉਦੋਂ ਵੀ ਅਕਾਲੀ ਦਲ ਨੂੰ ਵੀ ਨਹੀਂ ਸੀ ਲੱਗਿਆ ਵੀ ਭਾਈ ਇਹ ਤਾਂ ਬਹੁਤ ਧੱਕਾ ਹੈ, ਤਾਂ ਜ਼ਬਰ ਹੋ ਰਿਹਾ। ਕਹਿਣ ਦਾ ਭਾਵ ਆਪਣੇ ਵਾਰੀ ਪੋਲੇ ਤੇ ਦੂਜਿਆਂ ਵਾਰੀ ਠੋਲੇ। ਕਹਿਣ ਦਾ ਭਾਵ ਇਹ ਸਾਰੇ ਇੱਕੋ ਚੀਜ਼ ਨੇ। ਕਹਿਣ ਦਾ ਭਾਵ ਸੱਤਾ ਦਾ ਨਸ਼ਾ, ਤਾਕਤ ਦਾ ਨਸ਼ਾ ਇਹਨਾਂ ਨੂੰ ਅੰਨ੍ਹੇ ਕਰ ਦਿੰਦਾ। ਉਹ ਚਾਹੇ ਅੱਜ ਆਮ ਆਦਮੀ ਪਾਰਟੀ ਵਾਲੇ ਕੁਰਸੀ ਤੇ ਬੈਠੇ ਨੇ ਤੇ ਚਾਹੇ ਅਕਾਲੀ ਦਲ ਵਾਲੇ ਹੁੰਦੇ ਸੀ ਤੇ ਚਾਹੇ ਹੋਰ ਪਾਰਟੀਆਂ। ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ, ਗੱਲ ਕਰਾਂਗੇ ਸੱਚੀ ਤੇ ਖਰੀ। ਜਦੋਂ ਆਮ ਆਦਮੀ ਪਾਰਟੀ ਵਾਲਿਆਂ ਦਾ ਰਾਜ ਨਹੀਂ ਸੀ ਆਇਆ, ਉਦੋਂ ਇਹਨਾਂ ਨੂੰ ਇਹ ਧੱਕੇ ਬੜੇ ਦਿਖਦੇ ਸੀ। ਉਦੋਂ ਭਗਵੰਤ ਮਾਨ ਸਾਹਿਬ ਹਰੇਕ ਦੇ ਧਰਨੇ 'ਚ ਜਾ ਕੇ ਬਹਿੰਦੇ ਰਹੇ। ਅਸੀਂ ਧਰਨਾ ਲਾਇਆ ਸੀ ਗਿੱਦੜਬਾਹੇ ਅਕਾਲੀ ਸਰਕਾਰ 'ਚ, ਮੈਂ ਵੀ ਬੇਰੁਜ਼ਗਾਰਾਂ 'ਚ ਸੀ ਉਦੋਂ, ਤੇ ਸਾਡੇ ਨਾਲ ਧਰਨੇ ਤੇ ਆ ਕੇ ਭਗਵੰਤ ਮਾਨ ਸਾਹਿਬ ਘੰਟਿਆਂ ਬੱਧੀ ਬੈਠੇ ਰਹੇ, ਮੇਰੇ ਨਾਲ ਉਹਨਾਂ ਦੀ ਫੋਟੋ, ਕਿਉਂਕਿ ਮੈਂ ਅਗਵਾਈ ਕਰਦਾ ਸੀ।
ਪਰ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਪਾਵਰ 'ਚ ਆ ਗਏ, ਉਹਨਾਂ ਨੂੰ ਉਹ ਧਰਨੇ ਜ਼ਹਿਰ ਲੱਗਣ ਲੱਗੇ। ਭਗਵੰਤ ਮਾਨ ਸਾਹਿਬ ਇਹ ਕਹਿੰਦੇ ਹੁੰਦੇ ਸੀ ਕਿ ਮੈਨੂੰ ਬਹੁਤ ਦੁੱਖ ਹੁੰਦਾ ਜਦੋਂ ਬੇਰੁਜ਼ਗਾਰ ਰੋਟੀ ਮੰਗਣ ਘਰੋਂ ਆਉਂਦੇ ਨੇ ਤੇ ਉਹਨਾਂ ਦੀਆਂ ਪੱਗਾਂ ਲਾਹ ਕੇ, ਪੱਗਾਂ ਗਲ 'ਚ ਪਾ ਕੇ ਘਰ ਨੂੰ ਭੇਜਿਆ ਜਾਂਦਾ। ਮਾਂ ਉਡੀਕ ਰਹੀ ਹੁੰਦੀ ਹੈ ਕਿ ਮੇਰੇ ਪੁੱਤ ਨੂੰ ਨੌਕਰੀ ਮਿਲੇਗੀ ਤੇ ਪੁੱਤ ਨੂੰ ਮਿਲੀਆਂ ਹੁੰਦੀਆਂ ਡਾਂਗਾਂ। ਭਗਵੰਤ ਮਾਨ ਕਹਿੰਦੇ ਰਹੇ ਕਿ ਮੈਨੂੰ ਯਾਰ ਇਹ ਗੱਲ ਬਹੁਤ ਭੈੜੀ ਲੱਗਦੀ ਹੈ, ਮਾੜੀ ਲੱਗਦੀ ਹੈ, ਇੰਜ ਨਹੀਂ ਹੋਣਾ ਚਾਹੀਦਾ। ਪਰ ਜਦੋਂ ਦਾ ਇਹਨਾਂ ਦਾ ਰਾਜ ਆਇਆ, ਭਗਵੰਤ ਮਾਨ ਸਾਹਿਬ ਦਾ ਘਰ ਆ ਸੰਗਰੂਰ, ਉੱਥੇ ਕਿਹੜੇ ਤਬਕੇ ਤੇ ਡਾਂਗ ਨਹੀਂ ਪਈ। ਮੈਂ ਖੁਦ ਕੈਮਰਾ ਲੈ ਕੇ ਗਿਆ, ਮਜ਼ਦੂਰਾਂ ਤੇ ਉੱਥੇ ਲਾਠੀ ਚਾਰਜ ਹੋਏ, ਕਿਸਾਨਾਂ ਤੇ ਉੱਥੇ ਲਾਠੀ ਚਾਰਜ ਹੋਏ, ਬੇਰੁਜ਼ਗਾਰਾਂ ਤੇ ਉੱਥੇ ਲਾਠੀ ਚਾਰਜ ਹੋਏ, ਕੱਚੇ ਮੁਲਾਜ਼ਮਾਂ ਤੇ ਉੱਥੇ ਲਾਠੀ ਚਾਰਜ ਹੋਏ ਨੇ। ਜਿੰਨੇ ਵੀ ਤਬਕੇ ਉੱਥੇ ਆਪਣੀਆਂ ਮੰਗਾਂ ਲੈ ਕੇ ਗਏ, ਤਕਰੀਬਨ ਸਾਰਿਆਂ ਦੇ ਨਾਲ ਪੁਲਿਸ ਗੁੱਥਮ ਗੁੱਥਾ ਹੋਈ ਔਰ ਹੋਇਆ ਸਾਰਾ ਕੁਝ। ਤਾਂ ਹੁਣ ਭਗਵੰਤ ਮਾਨ ਸਾਹਿਬ ਨੂੰ ਇਹ ਚੀਜ਼ਾਂ ਕਿਉਂ ਨਹੀਂ ਦਿਖਦੀਆਂ? ਕਹਿਣ ਦਾ ਭਾਵ ਮਿੱਤਰੋ, ਇਹ ਜਿੰਨੇ ਵੀ ਹਕੂਮਤ 'ਚ ਆ ਜਾਂਦੇ ਨੇ, ਪਤਾ ਨਹੀਂ ਇਹ ਮੰਤਰੀਆਂ ਵਾਲੀ ਕੁਰਸੀ ਦੇ ਥੱਲੇ ਕਿਹੜੀ ਐਸੀ ਚੀਜ਼ ਲੱਗੀ ਹੈ, ਜਿਹੜਾ ਉੱਠ ਖੜਦਾ ਉਹਨੂੰ ਲੋਕਾਂ ਦੇ ਦੁੱਖ ਤਕਲੀਫਾਂ ਦਿਖਣ ਲੱਗ ਪੈਂਦੇ ਨੇ ਤੇ ਜਿਹੜਾ ਇੱਥੇ ਬਹਿ ਜਾਂਦਾ ਉਹਨੂੰ ਉਹ ਦੁੱਖ ਤਕਲੀਫਾਂ ਦਿਖਣੇ ਬੰਦ ਹੋ ਜਾਂਦੇ ਨੇ। ਤੁਸੀਂ ਦੇਖੋ, ਭਗਵੰਤ ਮਾਨ ਸਾਹਿਬ ਨੂੰ ਕਿਸਾਨਾਂ, ਮਜ਼ਦੂਰਾਂ, ਬੇਰੁਜ਼ਗਾਰਾਂ ਦੇ ਦੁੱਖ ਦਿਖਦੇ ਹੁੰਦੇ ਸੀ ਜਦੋਂ ਉਹ ਸੀਐਮ ਨਹੀਂ ਸੀ ਬਣੇ। ਉਸ ਤੋਂ ਬਾਅਦ ਉਹਨਾਂ ਨੂੰ ਦਿਖਣੋਂ ਹਟ ਗਏ। ਤੇ ਨਹੀਂ ਸੀ ਦਿਖਦੇ ਹੁੰਦੇ ਕਾਂਗਰਸ ਨੂੰ ਜਦੋਂ ਉਹ ਸਰਕਾਰ 'ਚ ਸੀ, ਨਹੀਂ ਸੀ ਦਿਖਦੇ ਅਕਾਲੀਆਂ ਨੂੰ ਜਦੋਂ ਉਹ ਸਰਕਾਰ 'ਚ ਸੀ। ਅੱਜ ਉਹਨਾਂ ਨੂੰ ਦਿਖ ਰਹੇ ਨੇ, ਇਹਨਾਂ ਨੂੰ ਨਹੀਂ ਦਿਖ ਰਹੇ। ਹੁਣ ਸੋਚਿਓ ਜਰਾ, ਇਹ ਮਾਮਲਾ ਹੈ ਕਿੱਥੇ ਆ, ਕਹਾਣੀ ਹੈ ਕਿੱਥੇ ਆ, ਖੇਡ ਹੈ ਕਿੱਥੇ ਆ। ਔਰਤਾਂ ਨਾਲ ਜਿਹੜੀ ਮਾੜੀ ਸ਼ਬਦਾਵਲੀ ਦੀ ਗੱਲ ਹੈ, ਮੈਨੂੰ ਲੱਗਦਾ ਇਹ ਸਾਰੀਆਂ ਪਾਰਟੀਆਂ ਦੇ ਸਟੰਟ ਨੇ ਕਿ ਸਹੀ ਮੁੱਦਿਆਂ ਤੋਂ ਧਿਆਨ ਭਟਕਾ ਕੇ ਪਾਸੇ ਕਿਵੇਂ ਕਰਨਾ। ਇੱਥੇ ਹੀ ਨਾਲ ਹੁਣ ਇੱਕ ਭਈਏ ਭਜਾਓ ਪੰਜਾਬ ਬਚਾਓ ਦਾ ਮੁੱਦਾ ਵੀ ਇਹ ਚੁੱਕੀ ਫਿਰਦੇ ਸਾਰੇ। ਉਹ ਕਿਉਂ ਆ? ਐਵੇਂ ਨਹੀਂ ਗਾ, ਉਹ ਧਿਆਨ ਭਟਕਾਉਣ ਲਈ ਆ। ਹੜ੍ਹਾਂ ਦੇ ਮੁੱਦੇ ਤੇ ਕੇਂਦਰ ਤੇ ਪੰਜਾਬ ਸਰਕਾਰ ਦੋਨੇ ਘਿਰ ਗਈਆਂ ਸੀ। ਮੋਦੀ ਸਰਕਾਰ ਦੇ ਕੇ ਕੱਖ ਨਹੀਂ ਗਈ, ਪੰਜਾਬ ਸਰਕਾਰ ਕੁਝ ਦੇਣ ਜੋਗੀ ਨਹੀਂ, ਕੀਤਾ ਪਹਿਲਾਂ ਵੀ ਕੱਖ ਨਹੀਂ, ਘਿਰ ਦੋਵੇਂ ਗਈਆਂ। ਫਿਰ ਲੋਕਾਂ ਦਾ ਧਿਆਨ ਤਾਂ ਪਾਸੇ ਮੋੜਨਾ ਸੀ, ਸੰਘਰਸ਼ ਵੱਡਾ ਹੋ ਸਕਦਾ ਸੀ। ਜਿਹੜੇ ਲੋਕ ਅੱਜ ਇਹ ਸਮਝ ਰਹੇ ਨੇ ਕਿ ਭਈਏ ਸਾਡੇ ਵਿਰੋਧੀ ਨੇ, ਉਹ ਐਂ ਵੀ ਸਮਝ ਸਕਦੇ ਸੀ ਵੀ ਆਹ ਸਰਕਾਰਾਂ ਸਾਡੀਆਂ ਵਿਰੋਧੀ ਨੇ, ਇਹਨਾਂ ਨੇ ਸਾਡੇ ਲਈ ਕੱਖ ਨਹੀਂ ਕੀਤਾ। ਪਰ ਅਗਲਿਆਂ ਨੇ ਧਿਆਨ ਭਟਕਾ ਕੇ ਪਾਸੇ ਬਦਲਾਤਾ। ਸੋ ਇਸ ਤਰੀਕੇ ਦੇ ਨਾਲ ਇੱਥੇ ਬੜਾ ਕੁਝ ਕੀਤਾ ਜਾਂਦਾ। ਇਹ ਗੱਲਾਂ ਆਪਾਂ ਨੂੰ ਸਮਝਣੀਆਂ ਤੇ ਸੋਚਣੀਆਂ ਚਾਹੀਦੀਆਂ ਨੇ। ਔਰਤ ਚਾਹੇ ਕਿਸੇ ਵੀ ਪਾਰਟੀ, ਕਿਸੇ ਵੀ ਤਬਕੇ ਦੀ ਹੋਵੇ, ਉਹ ਔਰਤ ਔਰਤ ਹੈ, ਉਹਦਾ ਸਨਮਾਨ ਹੋਣਾ ਜ਼ਰੂਰੀ ਹੈ। ਪਰ ਇੱਥੇ ਇੱਕ ਗੱਲ ਹੋਰ ਵੀ ਪੱਖ ਹੈ, ਜੇ ਕੁਝ ਔਰਤਾਂ ਹੀ ਗਲਤ ਕਰਨ, ਜਿਵੇਂ ਕਈ ਔਰਤਾਂ ਗਲਤ ਕਰ ਦਿੰਦੀਆਂ ਨੇ, ਘਰਾਂ ਪਰਿਵਾਰਾਂ 'ਚ ਕਈ ਆਮ ਔਰਤਾਂ ਨੇ ਜਿਨ੍ਹਾਂ ਦੀ ਸੋਚ ਜਾਂ ਜ਼ਬਾਨ ਬਹੁਤ ਗਲਤ ਹੈ, ਉਹ ਆਪਣੇ ਮਤਲਬ ਸੱਸ ਸਹੁਰੇ ਤੱਕ ਨੂੰ ਨਫ਼ਰਤ ਕਰਦੀਆਂ ਨੇ। ਉਹ ਉਹ ਬਹੁਤ ਕਈਆਂ ਦੀ ਤਾਂ ਕੰਮ ਜ਼ਬਾਨ ਦਾ ਵਿਗੜਿਆ ਪਿਆ, ਬੰਦੇ ਬਹੁਤ ਵਿਗੜੇ ਨੇ, ਇਹ ਵੀ ਮੈਂ ਦੱਸ ਦਿਆਂ, ਕਿਤੇ ਇਹ ਨਾ ਕਹਿ ਦਿਓ, ਪਰ ਔਰਤਾਂ ਵੀ। ਜੇ ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜਾਂ ਉਹਨਾਂ ਤੇ ਆਵਾਜ਼ ਉੱਠਣੀ ਚਾਹੀਦੀ ਤਾਂ ਔਰਤਾਂ ਤੇ ਵੀ। ਇਸ ਕਰਕੇ ਕਿਸੇ ਨੂੰ ਮਾਫ ਨਹੀਂ ਕੀਤਾ ਜਾ ਸਕਦਾ ਵੀ ਉਹ ਔਰਤ ਹੈ ਤੇ ਉਹ ਔਰਤ ਹੈ। ਬੀਬਾ ਹਰਸਿਮਰਤ ਕੌਰ ਕੱਲੀ ਔਰਤ ਨਹੀਂ, ਉਹ ਰਾਜਨੇਤਾ ਵੀ ਹੈ, ਤੇ ਰਾਜਨੇਤਾ ਦੇ ਉੱਪਰ ਕਮੈਂਟ ਹੋਣੇ ਜਾਂ ਰਾਜਨੇਤਾ ਵਜੋਂ ਉਹਦੇ ਉੱਪਰ ਸਵਾਲ ਉੱਠਣੇ ਜਾਂ ਜਿਹੜਾ ਕੁਝ ਰਾਜਨੇਤਾਵਾਂ ਨਾਲ, ਪਹਿਲਾਂ ਰਾਜਨੇਤਾ ਸਾਰੇ ਜਦੋਂ ਲੋਕਾਂ ਨਾਲ ਝੂਠੇ ਵਾਅਦੇ ਕਰਦੇ ਨੇ ਉਦੋਂ ਇਹ ਨਹੀਂ ਸੋਚਦੇ ਵੀ ਮੈਂ ਤੇ ਔਰਤ ਹਾਂ, ਮੈਂ ਤੇ ਝੂਠੇ ਵਾਅਦੇ ਨਾ ਕਰਾਂ, ਮੈਂ ਤਾਂ ਲੋਕਾਂ ਨੂੰ ਗੁੰਮਰਾਹ ਨਾ ਕਰਾਂ ਕਿਉਂਕਿ ਮੈਂ ਔਰਤ ਹਾਂ। ਜਿਵੇਂ ਮਰਦ ਰਾਜਨੇਤਾ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਝੂਠ ਮਾਰਦੇ ਨੇ, ਝੂਠੇ ਲਾਰੇ ਲਾਉਂਦੇ ਨੇ, ਔਰਤ ਰਾਜਨੇਤਾ ਵੀ ਇਸ ਦੌਰ ਦੇ ਵਿੱਚ ਵੋਟਾਂ ਦੀ ਖਾਤਰ ਉਦਾਂ ਹੀ ਕਰ ਰਹੀਆਂ ਨੇ। ਤਾਂ ਫਿਰ ਜੇ ਸਵਾਲ ਉੱਠਣਗੇ ਤਾਂ ਉਹ ਮਰਦ ਰਾਜਨੇਤਾਵਾਂ ਤੇ ਵੀ ਉੱਠਣਗੇ, ਉਹ ਔਰਤ ਰਾਜਨੇਤਾਵਾਂ ਤੇ ਵੀ ਉੱਠਣਗੇ, ਉੱਠਣੇ ਵੀ ਚਾਹੀਦੇ ਨੇ। ਮੈਨੂੰ ਲੱਗਦਾ ਜਿਵੇਂ ਜਿਵੇਂ ਲੋਕ ਚੇਤਨਾ ਆਏਗੀ ਉਵੇਂ ਉਵੇਂ ਲੋਕ ਵੱਧ ਬੋਲਣਗੇ। ਮੈਂ ਫਿਰ ਕਹਿ ਦਿਆਂ, ਕਿਸੇ ਔਰਤ ਨੂੰ ਔਰਤ ਸਮਝ ਕੇ ਜਾਣ ਕੇ ਉਹਨੂੰ ਟਾਰਗੇਟ ਕਰਨਾ, ਇਹਦੇ ਮੈਂ ਖਿਲਾਫ ਹਾਂ। ਪਰ ਜੇ ਕੋਈ ਔਰਤ ਕਿਸੇ ਅਫਸਰ ਦੀ ਕੁਰਸੀ ਤੇ ਬੈਠੀ ਹੈ, ਕਿਸੇ ਐਮਪੀ ਦੀ ਜਾਂ ਕਿਸੇ ਮੰਤਰੀ ਦੀ ਕੁਰਸੀ ਤੇ ਬੈਠੀ ਹੈ, ਤੇ ਉਹ ਇਹ ਉਮੀਦ ਕਰੇ ਕਿ ਮੈਨੂੰ ਲੋਕ ਔਰਤ ਅਬਲਾ ਨਾਰੀ ਸਮਝ ਕੇ ਤੇ ਮੇਰੇ ਤੇ ਕੋਈ ਸਵਾਲ ਹੀ ਨਾ ਕਰੇ, ਇਹ ਗੱਲ ਨਾਲ ਆਪਾਂ ਸਹਿਮਤ ਨਹੀਂ ਹਾਂ। ਮੈਨੂੰ ਇਹ ਠੀਕ ਨਹੀਂ ਲੱਗਦੀ। ਤੁਹਾਨੂੰ ਕੀ ਲੱਗਦਾ? ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖ ਸਕਦੇ ਹੋ। ਦੇਖੋ ਪਿਆਰਿਓ, ਔਰਤ ਵੀ ਇੱਕ ਇਨਸਾਨ ਹੈ ਜਿਵੇਂ ਮਰਦ ਹੈ। ਜਿਵੇਂ ਮਰਦ ਆਪਣੀਆਂ ਗੁਣਾਂ ਦਾ ਤੇ ਆਪਣੇ ਗੁਨਾਹਾਂ ਦਾ ਜ਼ਿੰਮੇਵਾਰ ਖੁਦ ਹੈ, ਉਵੇਂ ਔਰਤ ਦੇ ਵਿੱਚ ਵੀ ਗਲਤੀਆਂ ਵੀ ਨੇ, ਗੁਣ ਵੀ ਨੇ। ਤਾਂ ਜੇ ਉਹ ਆਪਣੇ ਗੁਣਾਂ ਦੀ ਸ਼ਾਬਾਸ਼ ਦੀ ਆਪ ਹੱਕਦਾਰ ਹੈ, ਤਾਂ ਆਪਣੀਆਂ ਗਲਤੀਆਂ ਦੀ ਸਜ਼ਾ ਲਈ ਵੀ ਜਾਂ ਉਹਦੇ ਤੇ ਸਵਾਲ ਉਠਾਉਣ ਲਈ ਵੀ ਉਹ ਹੀ ਜ਼ਿੰਮੇਵਾਰ ਹੈ। ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਲਈਏ। ਜਦੋਂ ਬੀਬਾ ਹਰਸਿਮਰਤ ਕੌਰ ਬਾਦਲ ਕੇਂਦਰ ਦੇ ਵਿੱਚ ਵਜ਼ੀਰ ਸੀ ਤਾਂ ਉਦੋਂ ਤਿੰਨ ਖੇਤੀ ਕਾਨੂੰਨ ਆਏ। ਕੀ ਬੀਬਾ ਨੇ ਪੰਜਾਬ ਨੂੰ ਦੱਸਿਆ ਵੀ ਇਹ ਤਿੰਨ ਖੇਤੀ ਕਾਨੂੰਨ ਆਏ ਨੇ, ਇਹ ਗਲਤ ਨੇ? ਨਾ। ਬੀਬਾ ਹਰਸਿਮਰਤ ਬਾਦਲ ਉਹਨਾਂ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਭੁਗਤੇ, ਨਾਲ ਉਹਨਾਂ ਦੇ ਸਹੁਰਾ ਸਾਹਿਬ, ਨਾਲ ਉਹਨਾਂ ਦੇ ਪਤੀ ਸੁਖਬੀਰ ਬਾਦਲ ਸਾਹਿਬ, ਸਾਰੇ ਉਹਨਾਂ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਭੁਗਤੇ। ਇਹਨਾਂ ਦੀਆਂ ਵੀਡੀਓ ਆਈਆਂ ਸਾਰੇ ਪਰਿਵਾਰ ਦੀਆਂ, ਬੀਬਾ ਹਰਸਿਮਰਤ ਦੀ ਵੱਖਰੀ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਵੱਖਰੀ, ਸੁਖਬੀਰ ਸਿੰਘ ਬਾਦਲ ਸਾਹਿਬ ਦੀ ਵੱਖਰੀ। ਉਹਨਾਂ 'ਚ ਇਹ ਕਿਹਾ ਗਿਆ ਵੀ ਵੇਖੋ, ਇਹ ਕਾਨੂੰਨ ਸਹੀ ਨੇ। ਜਿਹੜੇ ਪੰਜਾਬ 'ਚ ਇਹ ਕਾਨੂੰਨਾਂ ਨੂੰ ਗਲਤ ਕਹਿ ਰਹੇ ਨੇ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਫਿਰ ਹੁਣ ਬੀਬਾ ਨੂੰ ਕੀ ਕਿਹਾ ਜਾਵੇ? ਹੈਂ, ਜਦੋਂ ਲੋਕਾਂ ਦਾ ਰੋਸ ਵੱਧ ਗਿਆ, ਲੋਕਾਂ ਨੂੰ ਆਪਣੇ ਆਪ ਸਮਝ ਆ ਗਿਆ ਵੀ ਇਹ ਕਾਨੂੰਨ ਗਲਤ ਨੇ ਤੇ ਜਿਹੜੇ ਸਾਨੂੰ ਇਹਨਾਂ ਕਾਨੂੰਨਾਂ ਖਿਲਾਫ ਸੰਘਰਸ਼ ਤੋਂ ਰੋਕ ਰਹੇ ਨੇ, ਉਹ ਗੁੰਮਰਾਹ ਕਰ ਰਹੇ ਨੇ। ਫੇਰ ਅਕਾਲੀ ਦਲ ਨੂੰ ਹੋਸ਼ ਆਈ। ਅਕਾਲੀ ਦਲ ਨੂੰ ਲੱਗਾ ਕਿ ਯਾਰ, ਇਹ ਤਾਂ ਵੋਟ ਬੈਂਕ ਸੀ ਸਾਡਾ ਇਹ ਲੋਕ, ਇਹਨਾਂ ਦੀਆਂ ਵੋਟਾਂ ਨਾਲ ਤਾਂ ਅਸੀਂ ਸੱਤਾ ਦਾ, ਕੁਰਸੀਆਂ ਦਾ, ਹਕੂਮਤ ਦਾ ਆਨੰਦ ਮਾਣਦੇ ਰਹੇ ਹਾਂ। ਤੇ ਫੇਰ ਅਕਾਲੀ ਦਲ ਨੂੰ ਇਹ ਲੱਗਾ ਕਿ ਆਪਾਂ ਵੀ ਖੇਤੀ ਕਾਨੂੰਨਾਂ ਦੀ ਵਿਰੋਧਤਾ ਕਰੀਏ, ਫਿਰ ਕੀਤੀ। ਪਰ ਤਬ ਤੱਕ ਉਹ ਕਹਿੰਦੇ ਨੇ, ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ, ਤੇ ਉਦੋਂ ਤੱਕ ਚਿੜੀਆ ਖੇਤ ਚੁਗ ਚੁੱਕੀ ਸੀ। ਅਕਾਲੀ ਦਲ ਨੂੰ ਲੋਕ ਸਮਝ ਗਏ ਸੀ ਵੀ ਇਹਨਾਂ ਦੇ ਲਈ ਕੁਰਸੀ ਤੇ ਸੱਤਾ ਸਭ ਕੁਝ ਹੈ। ਬਾਅਦ 'ਚ ਚਾਹੇ ਬੀਬੀ ਨੇ ਸੈਂਟਰ ਦੀ ਵਜ਼ੀਰੀ ਦੀ ਕੁਰਸੀ ਛੱਡਤੀ, ਪਰ ਉਦੋਂ ਤੱਕ ਲੋਕ ਇਹ ਕਹਿਣ ਲੱਗ ਪਏ ਸੀ, ਇਹ ਤੁਸੀਂ ਆਪੇ ਨਹੀਂ ਛੱਡੀ, ਇਹ ਹੁਣ ਤੁਸੀਂ ਮਰਦਿਆਂ ਨੇ ਅੱਕ ਚੱਬਿਆ। ਸੋ ਬੀਬਾ ਹਰਸਿਮਰਤ ਬਾਦਲ ਨੂੰ ਇਹ ਸਮਝਣਾ ਚਾਹੀਦਾ ਕਿ ਉਹ ਇੱਕ ਰਾਜਨੇਤਾ ਵੀ ਹਨ। ਮੈਂ ਭਗਵੰਤ ਮਾਨ ਨੇ ਕੀ ਬੋਲਿਆ ਉਹਦੇ ਪੱਖ 'ਚ ਨਹੀਂ, ਮੈਂ ਕਿਸੇ ਵੀ ਔਰਤ ਨੂੰ ਮਾੜੇ ਸ਼ਬਦ ਬੋਲਣ ਦੇ ਪੱਖ 'ਚ ਨਹੀਂ। ਆਪਾਂ ਤਾਂ ਹਰ ਐਂਗਲ ਤੋਂ, ਹਰ ਪੱਖ ਤੋਂ ਇਸ ਗੱਲ ਦੀ ਚੀਰ ਫਾੜ ਕੀਤੀ ਹੈ ਵੀ ਕੀ ਸਹੀ ਹੈ ਤੇ ਕੀ ਗਲਤ ਹੈ, ਹੋਣਾ ਕੀ ਚਾਹੀਦਾ ਹੈ, ਹੋ ਕੀ ਰਿਹਾ। ਇੱਕ ਗੱਲ ਦੇ ਕਿੰਨੇ ਪੱਖ ਹੁੰਦੇ ਨੇ, ਸਾਰੇ ਪੱਖਾਂ ਤੋਂ ਗੱਲ ਨੂੰ ਵਿਚਾਰਨਾ ਤੇ ਸੋਚਣਾ ਚਾਹੀਦਾ ਹੈ। ਬਹੁਤ ਮਿਹਰਬਾਨੀ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਔਰਤ ਨੂੰ ਪੁੱਠਾ ਬੋਲਣ ਦੇ, ਮਾੜਾ ਬੋਲਣ ਦੇ ਤੇ ਬੇਇੱਜ਼ਤੀ ਕਰਨ ਦੇ ਦੋਸ਼ ਲੱਗੇ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਔਰਤ ਨੂੰ ਪੁੱਠਾ ਬੋਲਣ ਦੇ, ਮਾੜਾ ਬੋਲਣ ਦੇ ਦੋਸ਼ ਲੱਗੇ।